ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਅਗੰਮ ਅਗੋਚਰ ਅਤਿ ਵੱਡਾ, ਅਤੁਲ ਨ ਤੁਲਿਆ ਜਾਏ। ਅਗੰਮ ਅਗੋਚਰ ਅਤਿ ਵੱਡਾ, ਅਤੁਲ ਨ ਤੁਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਸਾਰੇ ਜਪੋ ਜੀ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਕੀਮਤ ਕਿਨੇ ਨ ਪਾਈਆ, ਕੀਤੇ ਨ ਲਿਆ ਜਾਏ। ਗੁਰ ਕੇ ਸ਼ਬਦ ਭੇਦਿਆ, ਇਨ ਵਿਧ ਵਸਿਆ ਮਨ ਆਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਅਗੰਮ ਅਗੋਚਰ ਅਤਿ ਵੱਡਾ, ਅਤੁਲ ਨ ਤੁਲਿਆ ਜਾਏ।
ਅਗੰਮ ਅਗੋਚਰ ਅਤਿ ਵੱਡਾ,
ਅਤੁਲ ਨ ਤੁਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਨਾਨਕ ਆਪ ਅਮੇਓ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਸਾਰੇ ਜਪੋ ਜੀ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਅਗੰਮ ਅਗੋਚਰ ਅਤਿ ਵੱਡਾ, ਅਤੁਲ ਨ ਤੋਲਿਆ ਜਾਏ।
ਅਗੰਮ ਅਗੋਚਰ
ਅਤਿ ਵੱਡਾ, ਅਤੁਲ ਨ ਤੋਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ। ਜਪੋ।
ਰਾਮ ਨ ਪਾਇਆ ਜਾਏ,
ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਇਹ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ।
ਸਾਹਿਬ ਜੀ ਉਪਦੇਸ਼ ਕਰਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੇ। ਇਹ ਸਾਰਾ ਸੰਸਾਰ ਰਾਮ ਰਾਮ ਕਹਿ ਰਿਹਾ ਹੈ, ਆਪਣੇ ਆਪਣੇ ਢੰਗ ਨਾਲ ਹਰ ਕੋਈ ਜਪ ਰਿਹਾ। ਕੋਈ ਰਾਮ ਕਹਿੰਦਾ, ਕੋਈ ਅੱਲਾ, ਕੋਈ ਹਰੀ, ਨਾਰਾਇਣ, ਵਾਹਿਗੁਰੂ, ਗੋਬਿੰਦ, ਮਾਧੋ, ਮੁਰਾਰੀ, ਗੋਡ। ਆਪਣੇ ਆਪਣੇ ਢੰਗ ਨਾਲ ਸਾਰਾ ਸੰਸਾਰ ਜਪਦਾ ਪਿਆ, ਪਰ ਸਾਰਿਆਂ ਨੂੰ ਉਹ ਮਿਲਦਾ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰਮ ਕਾਂਡਾਂ ਨਾਲ, ਦਿਖਾਵਿਆਂ ਨਾਲ ਨਹੀਂ ਮਿਲਦਾ। ਉਹਨਾਂ ਨੂੰ ਮਿਲਦਾ ਜਿਹੜੇ ਦਿਲੋਂ ਕਹਿੰਦੇ ਨੇ ਰਾਮ ਰਾਮ, ਦਿਲੋਂ ਕਹਿੰਦੇ ਨੇ ਅੱਲਾ, ਦਿਲੋਂ ਕਹਿੰਦੇ ਨੇ ਸਤਨਾਮ ਸ੍ਰੀ ਵਾਹਿਗੁਰੂ, ਉਹਨਾਂ ਨੂੰ ਮਿਲਦਾ। ਉਹਦਾ ਮੁੱਲ ਕੋਈ ਨਹੀਂ ਪਾ ਸਕਦਾ, ਉਹਦੀ ਕੀਮਤ ਕੋਈ ਨਹੀਂ ਪਾ ਸਕਦਾ। ਦਿਖਾਵੇ ਨਾਲ ਨਹੀਂ ਮਿਲਦਾ। ਜੇ ਕੋਈ ਕਿਸੇ ਨੂੰ ਦਿਖਾਣ ਵਾਸਤੇ ਜਪਦਾ ਹੈ ਨਾ ਕਿ ਮੈਨੂੰ ਕੋਈ ਦੇਖੇ ਤੇ ਆਖੇ ਤੇ ਬੜਾ ਸਿਮਰਨ ਕਰਦਾ, ਇਹ ਤਾਂ ਬੜੀ ਪੂਜਾ ਪਾਠ ਕਰਦਾ। ਦਿਖਾਵੇ ਨਾਲ ਦੁਨੀਆ ਖੁਸ਼ ਹੋਏਗੀ, ਤੇਰਾ ਰਾਮ, ਤੇਰਾ ਅੱਲਾ, ਤੇਰਾ ਵਾਹਿਗੁਰੂ ਨਹੀਂ। ਆਖੋ ਸਤਨਾਮ। ਤੋ ਸਾਹਿਬ ਜੀ ਕਹਿੰਦੇ ਨੇ, ਕਰਮ ਕਾਂਡ, ਦਿਖਾਵਾ, ਇਹਦੇ ਨਾਲ ਦੁਨੀਆ ਖੁਸ਼ ਹੋਏਗੀ, ਤੇਰਾ ਗੁਰੂ ਨਾਨਕ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਕਬੀਰ ਸਾਹਿਬ ਜੀ ਉਹ ਕੀ ਕਹਿੰਦੇ?
ਮਾਥੇ ਤਿਲਕ ਹੱਥ ਮਾਲਾ ਬਾਣਾ,
ਲੋਗਨ ਰਾਮ ਖਿਲੌਣਾ ਜਾਣਾ। ਮੱਥੇ ਟਿੱਕਾ ਲਾ ਲਿਆ, ਹੱਥ ਵਿੱਚ ਮਾਲਾ ਪਕੜ ਲਈ, ਇਹ ਸਮਝਿਆ ਮੈਂ ਹੁਣ ਧਰਮੀ ਹੋ ਗਿਆ। ਅੰਮ੍ਰਿਤ ਛਕ ਲਿਆ, ਗਾਤਰੇ ਕਿਰਪਾਨ ਪਾ ਲਈ ਤੇ ਸਮਝਿਆ ਮੈਂ ਹੁਣ ਖਾਲਸਾ ਹੋ ਗਿਆ। ਨਹੀਂ ਸਾਧ, ਜਿਹੜਾ ਬਾਹਰ ਦਾ ਧਾਰਮਿਕ ਪਹਿਰਾਵਾ ਹੈ ਨਾ, ਇਹ ਦੱਸਦਾ ਹੈ ਕੋਈ ਧਰਮੀ ਬੰਦਾ ਹੋਵੇਗਾ। ਪਰ ਜਿਹੋ ਜਿਹਾ ਬਾਹਰ ਦਾ ਧਾਰਮਿਕ ਪਹਿਰਾਵਾ ਹੈ ਨਾ, ਅੰਦਰੋਂ ਮਨ ਵੀ ਉਹੋ ਜਿਹਾ ਚਾਹੀਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਬਹੁਤੇ ਲੋਕਾਂ ਨੇ ਕੀ ਕੀਤਾ? ਉਸ ਰਾਮ ਨੂੰ, ਗੁਰੂ ਨੂੰ ਖਿਡੌਣਾ ਸਮਝ ਲਿਆ। ਕਿਵੇਂ? ਸਾਰਾ ਦਿਨ ਜੋ ਮਰਜ਼ੀ ਕਰੀ ਜਾਓ, ਸ਼ਾਮ ਨੂੰ ਮੰਦਰ ਜਾਵਾਂਗੇ, ਆਰਤੀ ਕਰਾਂਗੇ, ਟੱਲ ਖੜਕਾਵਾਂਗੇ, ਭਗਵਾਨ ਖੁਸ਼ ਹੋ ਜਾਏਗਾ। ਸਾਰਾ ਦਿਨ ਜੋ ਮਰਜ਼ੀ ਕਰੀ ਜਾਓ, ਮੱਥਾ ਟੇਕਾਂਗੇ, ਭੇਟਾ ਧਰਾਂਗੇ, ਗੁਰੂ ਖੁਸ਼ ਹੋ ਜਾਏਗਾ। ਪਰ ਕਬੀਰ ਸਾਹਿਬ ਕਹਿੰਦੇ ਨੇ, ਉਹ ਖਿਲੌਣਾ ਨਹੀਂ, ਤੂੰ ਭਾਵੇਂ ਖਿਲੌਣਾ ਸਮਝਿਆ ਹੋਇਆ। ਆਖੋ ਸਤਨਾਮ। ਪਤਾ ਵੀ ਹੁੰਦਾ ਇਹ ਬੰਦਾ ਬੜਾ ਸ਼ਰਾਬੀ ਕਬਾਬੀ ਹੈ, ਪਰ ਬੰਦੇ ਨੂੰ ਖੁਸ਼ ਕਰਨ ਵਾਸਤੇ ਕਈ ਵਾਰੀ ਗੁਰੂ ਮਹਾਰਾਜ ਦੀ ਹਜ਼ੂਰੀ ਕਈ ਕਹਿ ਦਿੰਦੇ ਨੇ ਜੀ ਬੜਾ ਗੁਰਮੁਖ ਪਰਿਵਾਰ ਹੈ। ਹੁਣ ਗੁਰਮੁਖ ਪਰਿਵਾਰ ਇਹੋ ਜਿਹੇ ਥੋੜ੍ਹੀ ਹੁੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਜੇ ਹਿੰਦੂ ਪਰਿਵਾਰਾਂ ਵੱਲ ਜਾਈਏ, ਕਈਆਂ ਨੇ ਘਰਾਂ 'ਚ ਮੰਦਰ ਵੀ ਬਣਾਏ ਨੇ ਤੇ ਸ਼ਰਾਬ ਦੇ ਬਾਰ ਵੀ ਬਣਾਏ ਹੋਏ। ਘਰ ਪ੍ਰਕਾਸ਼ ਵੀ ਕੀਤਾ ਹੋਵੇ ਤੇ ਸ਼ਰਾਬ ਦੀਆਂ ਬੋਤਲਾਂ ਵੀ ਰੱਖੀਆਂ ਹੋਣ। ਇਹਦਾ ਮਤਲਬ ਹੈ ਗੁਰੂ ਨੂੰ ਖਿਡੌਣਾ ਹੀ ਤੇ ਸਮਝਿਆ।
ਗੁਰਦੁਆਰੇ, ਮੰਦਰ ਕਿਸੇ ਨੂੰ ਸ਼ਰਾਬ ਪੀ ਕੇ ਜਾਣ ਦਿੰਦੇ ਆ? ਕਦੀ ਵੀ ਨਹੀਂ। ਦੇਖਿਆ ਜਾਏ ਤੇ ਸਰੀਰ ਵੀ ਸਾਡਾ ਮੰਦਰ ਹੈ, ਇਹਦੇ ਅੰਦਰ ਵੀ ਤੇ ਉਹਦੀ ਜੋਤ ਹੈ। ਫਿਰ ਇਹਦੇ ਅੰਦਰ ਨਸ਼ੇ ਕਿਉਂ ਜਾਂਦੇ ਆ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਿਮਰਨ ਕਿਉਂ ਨਹੀਂ ਰਹਿੰਦਾ?
ਮਾਥੇ ਤਿਲਕ ਹੱਥ ਮਾਲਾ ਬਾਨਾ,
ਲੋਗਨ ਰਾਮ ਖਿਲੌਣਾ ਜਾਣਾ। ਖਿਡੌਣਾ ਕਿਵੇਂ ਸਮਝਦੇ ਆ? ਘਰ ਕੋਈ ਆਪਾਂ ਸਮਾਗਮ ਰੱਖਦੇ ਆ ਨਾ, ਰਿਸ਼ਤੇਦਾਰ ਵੀ ਆਏ ਹੁੰਦੇ ਨੇ, ਸੰਭਾਲਣੇ ਜ਼ਰੂਰੀ ਨੇ, ਸੰਭਾਲੋ, ਖਾਤਰਦਾਰੀ ਕਰੋ ਪੂਰੀ। ਪਰ ਜਦੋਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਘਰ ਜਾਣਾ ਹੋਵੇ ਨਾ, ਤੇ ਕਈ ਵਾਰੀ ਪੰਜ ਬੰਦੇ ਵੀ ਇਕੱਠੇ ਨਹੀਂ ਹੁੰਦੇ। ਕਹਿੰਦੇ ਨੇ, ਭਾਈ ਜੀ, ਆਪੇ ਸਰੂਪ ਲੈ ਕੇ ਆ ਜਾਓ ਮਹਾਰਾਜ ਦਾ, ਆਪੇ ਲੈ ਜਾਓ, ਸਾਡੇ ਕੋਲ ਵਿਹਲ ਕੋਈ ਨਹੀਂ। ਆਖੋ ਸਤਨਾਮ। ਤੇ ਕਈ ਘਰਾਂ 'ਚ ਅਖੰਡ ਪਾਠ ਸਾਹਿਬ ਵੀ ਰਖਾਂਦੇ ਆ, ਪਾਠ ਵੀ ਰਖਾਂਦੇ ਆ। ਪਾਠੀ ਅੰਦਰ ਪਾਠ ਕਰਦੇ ਹੁੰਦੇ ਨੇ ਤੇ ਘਰ ਵਾਲੇ ਬਾਹਰ ਬੈਠੇ ਗੱਪਾਂ ਮਾਰਦੇ ਹੁੰਦੇ ਆ। ਫਿਰ ਕਹਿੰਦੇ ਆ ਕਿ ਅਰਦਾਸ ਪੂਰੀ ਨਹੀਂ ਹੋਈ, ਜਿਹਨੇ ਪੂਰੀ ਕਰਨੀ ਹੈ ਉਹਦੇ ਕੋਲ ਤੇ ਬੈਠੇ ਹੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। 3 ਦਿਨ ਅਖੰਡ ਪਾਠ ਸਾਹਿਬ ਰੱਖਣਾ ਨਾ, 3 ਦਿਨ ਗੁਰੂ ਵਾਸਤੇ। ਆਇਆਂ ਨੂੰ ਸੰਭਾਲੋ ਵੀ, ਸੇਵਾ ਵੀ ਕਰੋ, ਪਰ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਨਾ, ਤੁਹਾਡੀ ਮੇਨ ਹਾਜ਼ਰੀ ਇੱਥੇ ਹੈ। ਸੌਖੀ ਸਮਝ ਵਾਸਤੇ, ਕਿਸੇ ਦੇ ਘਰ ਚਲੇ ਗਏ ਪਰੌਣੇ ਬਣ ਕੇ, ਬੜੇ ਚਾਅ ਨਾਲ ਗਏ, ਅਗਲੇ ਨੇ ਵੀ ਬੜਾ ਚਾਅ ਕੀਤਾ। ਸਾਨੂੰ ਅੰਦਰ ਬਿਠਾ ਕੇ ਅਗਲਾ ਬਾਹਰ ਜਾ ਕੇ ਬਹਿ ਜਾਏਗਾ, ਮੁੜ ਕੇ ਜਾਓਗੇ? ਆਖੋ ਸਤਨਾਮ। ਕਹੋਗੇ ਨਾ, ਚੰਗਾ ਬੰਦਾ, ਸਾਨੂੰ ਅੰਦਰ ਬਿਠਾ ਕੇ ਆਪ ਬਾਹਰ ਜਾ ਕੇ ਬਹਿ ਗਿਆ। ਤੇ ਜਿਸ ਗੁਰੂ ਨੂੰ ਘਰ ਲੈ ਕੇ ਆਏ ਆ, ਤੁਹਾਡੀ ਦਿਨ ਰਾਤ ਹਰ ਪਲ ਫਿਰ ਗੁਰੂ ਗ੍ਰੰਥ ਸਾਹਿਬ ਵਾਸਤੇ ਹੋਵੇਗਾ, ਕਿਵੇਂ ਨਾ ਝੋਲੀਆਂ ਭਰਨਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀ ਕਹਿੰਦੇ ਨੇ, ਖਿਡੌਣਾ ਨਾ ਸਮਝੋ, ਉਹ ਜਾਣਦਾ ਤੇਰੇ ਮਨ ਵਿੱਚ ਕੀ ਹੈ ਤੇ ਤੇਰੀ ਜ਼ਬਾਨ ਤੇ ਕੀ ਹੈ। ਤੂੰ ਦੁਨੀਆ ਨੂੰ ਧੋਖਾ ਦੇ ਸਕਦਾ ਹੈ, ਪਰ ਆਪਣੇ ਗੁਰੂ ਨੂੰ ਨਹੀਂ।
ਮਾਥੇ ਤਿਲਕ ਹੱਥ ਮਾਲਾ ਬਾਨਾ,
ਲੋਗਨ ਰਾਮ ਖਿਲੌਣਾ ਜਾਣਾ। ਇੱਕ ਪੰਡਿਤ ਜੀ ਮੰਦਰ 'ਚ ਕਥਾ ਕਰਦੇ ਸਨ। ਜਿਹੜਾ ਰਾਮ ਰਾਮ ਕਹਿੰਦਾ ਹੈ ਨਾ, ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਹੁਣ ਸਾਧ ਸੰਗਤ ਸੁਣਦੇ ਤੇ ਸਾਰੇ ਹੀ ਹੁੰਦੇ ਨੇ, ਪਰ ਮੰਨਦਾ ਕੋਈ ਵਿਰਲਾ। ਹੋ ਸਕਦਾ ਇਸ ਵੇਲੇ ਵੀ ਕੋਈ ਸੋਚਦਾ ਹੋਵੇ, ਯਾਰ ਕਿਹੜੀਆਂ ਕਹਾਣੀਆਂ ਸ਼ੁਰੂ ਕਰਤੀਆਂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਜਿੰਨਾ ਰਸ ਲੈਣਾ ਓਨਾ ਲੈ ਜਾਣਾ। ਮੰਦਰ ਦੇ ਬਾਹਰ ਇੱਕ ਦੁੱਧ ਵੇਚਣ ਵਾਲੀ ਗੁਜਰੀ ਖਲੋਤੀ ਸੀ। ਉਹਦੇ ਕੰਨਾਂ 'ਚ ਬੋਲ ਪਏ, ਪਹਿਲੀ ਵਾਰ ਸੁਣੇ, ਜਿਹੜਾ ਰਾਮ ਰਾਮ ਕਹਿੰਦਾ ਹੈ ਨਾ, ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਪਹਿਲੀ ਵਾਰੀ ਸੁਣੇ, ਦਿਲ 'ਚ ਵਸ ਗਏ।
ਇਹ ਨਦੀ ਪਾਰ ਕਰਕੇ ਆਇਆ ਕਰਦੀ ਸੀ। ਅੱਜ ਇਹ ਗੁਜਰੀ ਪੁਲ ਵੱਲ ਨਹੀਂ ਗਈ, ਬੇੜੀ ਵੱਲ ਨਹੀਂ ਗਈ। ਕਹਿੰਦੀ, ਪੰਡਤ ਜੀ ਕਹਿੰਦੇ ਸਨ, ਜਿਹੜਾ ਰਾਮ ਰਾਮ ਕਹਿੰਦਾ ਹੈ, ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ, ਤੇ ਕੀ ਮੈਂ ਨਦੀ ਨਹੀਂ ਪਾਰ ਕਰ ਸਕਦੀ? ਮੂੰਹ ਵਿੱਚ ਰਾਮ ਹੈ, ਦਿਲ ਵਿੱਚ ਭਰੋਸਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੂੰਹ ਵਿੱਚ ਰਾਮ, ਦਿਲ ਵਿੱਚ ਭਰੋਸਾ। ਰਾਮ ਰਾਮ ਕਹਿੰਦਿਆਂ ਗੁਜਰੀ ਨੇ ਪਹਿਲਾ ਪੈਰ ਪਾਣੀ ਤੇ ਰੱਖਿਆ, ਫਿਰ ਦੂਜਾ, ਫਿਰ ਤੀਜਾ। ਤੇ ਰਾਮ ਰਾਮ ਕਹਿੰਦੀ ਪਾਣੀ ਤੇ ਤੁਰ ਕੇ ਨਦੀ ਪਾਰ ਕਰ ਗਈ। ਸਾਧ ਸੰਗਤ, ਤੇ ਗੁਜਰੀ ਹੁਣ ਰਾਮ ਰਾਮ ਕਹਿੰਦੀ ਪਾਣੀ ਤੇ ਤੁਰ ਕੇ ਜਾਂਦੀ ਏ, ਪਾਣੀ ਤੇ ਤੁਰ ਕੇ ਆਂਦੀ ਏ। ਤੇ ਇੱਕ ਦਿਨ ਕਹਿਣ ਲੱਗੀ, ਮਨਾ, ਜਿਸ ਪੰਡਤ ਨੇ ਉਪਦੇਸ਼ ਦਿੱਤਾ, ਮੇਰਾ ਜੀਵਨ ਬਦਲ ਗਿਆ, ਕਿਉਂ ਨਾ ਉਹਨਾਂ ਨੂੰ ਘਰ ਬੁਲਾ ਕੇ ਪ੍ਰਸ਼ਾਦਾ ਛਕਾਵਾਂ? ਔਰ ਇੱਕ ਦਿਨ ਕਿਹਾ, ਪੰਡਤ ਜੀ, ਤੁਸੀਂ ਉਪਦੇਸ਼ ਦਿੱਤਾ, ਮੈਂ ਸੁਣਿਆ, ਮੇਰਾ ਜੀਵਨ ਬਦਲ ਗਿਆ, ਅੱਜ ਮੇਰੇ ਘਰ ਪ੍ਰਸ਼ਾਦਾ ਛਕੋ। ਪੰਡਤ ਜੀ ਚੱਲ ਪਏ। ਜਿਸ ਵੇਲੇ ਨਦੀ ਕਿਨਾਰੇ ਪਹੁੰਚੇ ਤੇ ਪੰਡਤ ਜੀ ਹੈਰਾਨ ਹੋ ਕੇ ਕਹਿਣ ਲੱਗੇ, ਗੁਜਰੀ, ਪੁਲ ਤੇ ਇਸ ਪਾਸੇ, ਬੇੜੀ ਨਾਵ ਵੀ ਇਸ ਪਾਸੇ, ਤੂੰ ਕਿੱਧਰ ਚੱਲ ਪਈ? ਉਹ ਗੁਜਰੀ ਜਿਹੜੀ ਹੁਣ ਰਾਮ ਦੇ ਰੰਗ 'ਚ ਰੰਗੀ ਹੋਈ ਹੈ, ਜਿਹੜੀ ਵਾਹਿਗੁਰੂ ਦੇ ਰੰਗ 'ਚ ਰੰਗੀ ਹੋਈ ਹੈ, ਜਿਹਦਾ ਰੋਮ ਰੋਮ ਜਪਦਾ ਹੈ ਸਤਨਾਮ ਸ੍ਰੀ ਵਾਹਿਗੁਰੂ। ਅੱਖਾਂ 'ਚ ਨਾਮ ਦੀ ਲਾਲੀ, ਚਿਹਰੇ ਦਾ ਰੰਗ ਹੀ ਹੋਰ ਹੈ, ਸਿਮਰਨ ਕਰਕੇ। ਕਹਿਣ ਲੱਗੀ, ਪੰਡਤ ਜੀ, ਜਦੋਂ ਦਾ ਰਾਮ ਰਾਮ ਜਪਣ ਲੱਗੀ ਹਾਂ, ਕਦੀ ਪੁਲ ਵੱਲ ਨਹੀਂ ਗਈ, ਕਦੀ ਬੇੜੀ ਵੱਲ ਨਹੀਂ ਗਈ। ਹੁਣ ਤੇ ਰਾਮ ਰਾਮ ਕਹਿ ਕੇ ਪਾਣੀ ਤੇ ਤੁਰ ਕੇ ਨਦੀ ਪਾਰ ਕਰ ਜਾਂਦੀ ਹਾਂ। ਤੇ ਪੰਡਤ ਜੀ ਮਨ 'ਚ ਸੋਚਦੇ ਨੇ, ਇਹ ਹੋ ਨਹੀਂ ਸਕਦਾ। ਜਪਿਆ ਤੇ ਮੈਂ ਵੀ ਇਹ ਰਾਮ ਰਾਮ, ਲੋਕਾਂ ਨੂੰ ਜਪਾਨਾ ਵੀ ਆ ਰਾਮ ਰਾਮ, ਪਰ ਕੋਈ ਰਾਮ ਰਾਮ ਕਹਿ ਕੇ ਪਾਣੀ ਤੇ ਤੁਰ ਸਕਦਾ ਹੈ, ਇਹ ਹੋ ਨਹੀਂ ਸਕਦਾ। ਹੁਣ ਗੁਜਰੀ ਕਹਿੰਦੀ, ਪੰਡਤ ਜੀ, ਤੁਸੀਂ ਵੱਡੇ ਹੋ, ਤੁਸੀਂ ਅੱਗੇ ਚੱਲੋ। ਤੇ ਪੰਡਤ ਜੀ ਮਨ ਵਿੱਚ ਸੋਚਦੇ, ਇਹਨੇ ਆਪ ਤੇ ਡੁੱਬਣਾ, ਮੈਨੂੰ ਵੀ ਡੋਬੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਆਪਣੀ ਇੱਜ਼ਤ ਵੀ ਰੱਖਣੀ। ਕਹਿਣ ਲੱਗੇ, ਗੁਜਰੀ, ਗੱਲ ਇਹ ਹੈ ਕਿ ਤੇਰੇ ਘਰ ਦਾ ਤੈਨੂੰ ਪਤਾ, ਇਸ ਕਰਕੇ ਅੱਗੇ ਤੂੰ ਚੱਲ, ਪਿੱਛੇ ਪਿੱਛੇ ਮੈਂ ਆਵਾਂਗਾ। ਤੇ ਮਨ ਵਿੱਚ ਕੀ ਸੋਚਿਆ, ਜੇ ਤੇ ਗੁਜਰੀ ਪਾਣੀ ਤੇ ਤੁਰਨ ਲੱਗ ਪਈ ਰਾਮ ਰਾਮ ਕਰਦੀ, ਪਿੱਛੇ ਪਿੱਛੇ ਮੈਂ ਵੀ ਤੁਰ ਪਵਾਂਗਾ। ਜੇ ਨਾ ਤੁਰ ਸਕੀ ਤੇ ਬਹਾਨਾ ਲਾ ਦਿਆਂਗਾ, ਮੈਂ ਰਾਮ ਰਾਮ ਜਪ ਕੇ ਪਾਣੀ ਤੇ ਤੁਰਨ ਵਾਸਤੇ ਥੋੜ੍ਹੀ ਆਖਿਆ ਸੀ। ਆਖੋ ਸਤਨਾਮ ਸ੍ਰੀ। ਇੱਥੇ ਫਰਕ ਪੈ ਗਿਆ ਨਾ।
ਹੁਣ ਗੁਜਰੀ ਨਹੀਂ ਜਾਣਦੀ ਕਿ ਪੰਡਤ ਜੀ ਝੂਠ ਬੋਲਦੇ। ਪੰਡਤ ਜੀ ਕਹਿੰਦੇ, ਗੁਜਰੀ, ਤੇਰੇ ਘਰ ਦਾ ਤੈਨੂੰ ਪਤਾ, ਅੱਗੇ ਤੂੰ ਚੱਲ। ਇੱਥੇ ਫਰਕ ਪੈ ਗਿਆ ਨਾ। ਉਹਨੂੰ ਨਹੀਂ ਪਤਾ ਕਿ ਪੰਡਤ ਮੇਰੇ ਨਾਲ ਝੂਠ ਬੋਲਦਾ ਹੈ। ਉਹ ਤੇ ਵਾਹਿਗੁਰੂ ਦੇ ਰਾਮ ਦੇ ਰੰਗ 'ਚ ਰੰਗੀ ਹੋਈ ਹੈ। ਰਾਮ ਰਾਮ ਕਹਿੰਦੀ ਪਾਣੀ ਤੇ ਤੁਰਨ ਲੱਗ ਪਈ। ਤੇ ਪੰਡਤ ਜੀ ਮਨ 'ਚ ਸੋਚਦੇ ਨੇ, ਇਹ ਤੇ ਹੁਣ ਜਪਣ ਲੱਗੀ ਹੈ ਰਾਮ ਰਾਮ, ਮੇਰੀ ਤੇ ਉਮਰ ਬੀਤ ਗਈ ਜਪਦਿਆਂ, ਲੋਕਾਂ ਨੂੰ ਜਪਾਉਂਦਿਆਂ ਰਾਮ ਰਾਮ। ਜੇ ਇਹ ਪਾਣੀ ਤੇ ਤੁਰ ਸਕਦੀ ਏ ਤੇ ਮੈਂ ਕਿਉਂ ਨਹੀਂ? ਪੰਡਤ ਜੀ ਵੀ ਅੱਗੇ ਹੋਏ। ਮੂੰਹ 'ਚ ਰਾਮ ਤੇ ਹੈ, ਪਰ ਇੱਥੇ ਦਿਲ 'ਚ ਭਰੋਸਾ ਕੋਈ ਨਹੀਂ। ਆਖੋ ਸਤਨਾਮ। ਮੂੰਹ 'ਚ ਰਾਮ ਹੈ, ਪਰ ਦਿਲ 'ਚ ਕੀ ਹੈ? ਕਿਤੇ ਡੁੱਬ ਨਾ ਜਾਓ। ਧਿਆਨ ਰਾਮ ਵੱਲ ਥੋੜ੍ਹੀ ਹੈ, ਧਿਆਨ ਤੇ ਡੁੱਬਣ ਵੱਲ ਹੈ। ਰਾਮ ਰਾਮ ਕਹਿੰਦੇ ਪੰਡਤ ਜੀ ਵੀ ਅੱਗੇ ਹੋਏ। ਡਰਦਿਆਂ ਡਰਦਿਆਂ ਪਾਣੀ ਤੇ ਪੈਰ ਰੱਖਿਆ ਤੇ ਮੂਧੜੇ ਮੂੰਹ ਡਿੱਗੇ ਪਾਣੀ 'ਚ। ਆਖੋ ਸਤਨਾਮ। ਬੜੀ ਮੁਸ਼ਕਲ ਕਿਨਾਰੇ ਲੱਗੇ ਲੱਗੇ, ਫਿਰ ਗੁਜਰੀ ਨੂੰ ਗਾਲਾਂ ਕੱਢਣ, ਆਪ ਤੇ ਚਲੀ ਗਈ, ਮੈਨੂੰ ਡੁੱਬਣ ਵਾਸਤੇ ਛੱਡ ਗਈ। ਪਰ ਕਸੂਰ ਕਿਹਦਾ? ਗੁਜਰੀ ਦਾ? ਨਹੀਂ, ਕਸੂਰ ਆਪਣਾ ਹੈ। ਰਾਮ ਜਪਿਆ ਵੀ ਹੈ, ਰਾਮ ਜਪਾਇਆ ਵੀ ਹੈ, ਪਰ ਕਦੀ ਰਾਮ ਤੇ ਭਰੋਸਾ ਨਹੀਂ ਕੀਤਾ। ਤੇ ਜਿਹਨੇ ਰਾਮ ਤੇ ਭਰੋਸਾ ਕੀਤਾ ਨਾ, ਗੁਜਰੀ ਰਾਮ ਰਾਮ ਕਹਿੰਦੀ, ਉਹ ਹਾਲੀ ਵੀ ਪਾਣੀ ਤੇ ਤੁਰੀ ਜਾ ਰਹੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕਰੋ ਰਸਨਾ ਪਵਿੱਤਰ।
ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਜਪੋ ਜੀ। ਰਾਮ ਰਾਮ ਕਰਤਾ
ਸਭ ਜਗ ਫਿਰੇ,
ਰਾਮ ਨ
ਪਾਇਆ ਜਾਏ।
ਅਗੰਮ ਅਗੋਚਰ ਅਤਿ ਵੱਡਾ, ਅਤੁਲ ਨ ਤੋਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ।
ਰਹਿਤਨਾਮੇ 'ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ, ਰਹਿਣੀ ਰਹੇ, ਜਿਹੜਾ ਰਹਿਣੀ ਚ ਰਹੇਗਾ ਉਹ ਮੇਰਾ ਸਿੱਖ ਹੈ। ਰਹਿਣੀ ਕੀ ਹੈ? ਜੋ ਗੁਰੂ ਕਹਿੰਦਾ ਉਸ ਨੂੰ ਮੰਨਣਾ। ਹੁਣ ਗੁਰੂ ਮਾੜਾ ਤਾਂ ਨਹੀਂ ਨਾ ਕਹਿੰਦਾ। ਤੇ ਸਾਹਿਬ ਜੀ ਕਹਿੰਦੇ ਨੇ, ਜਿਹੜਾ ਸਿੱਖ ਮੇਰੀ ਰਹਿਤ ਚ ਰਹੇਗਾ, ਉਹ ਸਿੱਖ ਕੇਵਲ ਸਿੱਖ ਨਹੀਂ, ਉਹ ਮੇਰਾ ਸਾਹਿਬ ਹੋ ਜਾਏਗਾ ਤੇ ਮੈਂ ਉਹਦਾ ਸੇਵਕ ਹੋ ਜਾਵਾਂਗਾ। ਆਖੋ ਸਤਨਾਮ। ਕਮਾਲ ਹੈ ਨਾ ਗੁਰੂ ਨਾਨਕ ਦਾ ਘਰ। ਸਤਿਗੁਰ ਕਹਿੰਦੇ, ਜਿਹੜਾ ਰਹਿਤ ਚ ਰਹੇ, ਉਹ ਸਿੱਖ ਮੇਰਾ ਸਾਹਿਬ ਹੋ ਜਾਏਗਾ, ਮੈਂ ਉਹਦਾ ਸੇਵਕ ਹੋ ਜਾਵਾਂਗਾ। ਵਾਹ ਕਲਗੀਆਂ ਵਾਲੇ ਪਿਤਾ, ਧੰਨ ਹੈ ਤੂੰ। ਹੁਣ ਜੇ ਅਸੀਂ ਚੰਗੇ ਨਾ ਹੋਈਏ ਤੇ ਗੁਰੂ ਦਾ ਕੀ ਕਸੂਰ ਹੈ?
ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨ ਸਿੰਘ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ।
ਸਿੱਖ ਉਹ ਹੀ ਹੈ ਜਿਹੜਾ ਮੇਰੇ ਕਹੇ ਅਨੁਸਾਰ ਚੱਲੇਗਾ। ਤੇ ਅਗਲੀ ਪੰਕਤੀ ਜਿਵੇਂ ਪਹਿਲੀ ਪੰਕਤੀ ਸੀ ਨਾ, ਅਗਲੀ ਪੰਕਤੀ ਉਸ ਤੋਂ ਵੀ ਅੱਗੇ ਹੈ। ਸਿੱਖ ਤਾਂ ਹੀ ਹੋ ਜੇ ਮੇਰੇ ਕਹੇ ਤੇ ਚੱਲਦੇ ਹੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਰਹਿਤ ਜਿਹੜੀ ਆਪਾਂ ਪੜ੍ਹਦੇ ਹਾਂ ਨਾ, ਉਹਨਾਂ 'ਚ ਆਪਾਂ ਕੇਵਲ ਅੱਜ ਇੱਕ ਰਹਿਤ ਤੇ ਵਿਚਾਰ ਕਰਨੀ ਹੈ, ਕਿਉਂਕਿ ਜਿਤਨਾ ਸਾਡੇ ਕੋਲ ਸਮਾਂ ਹੈ।